ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ Chupehra sahib ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਤੁਸੀਂ ਚਾਹੁੰਦੇ ਹੋ ਕਿ ਧੰਨ ਧੰਨ baba deep singh ji ਤੁਹਾਡੀ ਅਰਦਾਸ ਨੂੰ ਕਬੂਲ ਕਰ ਲੈਣ, ਤੁਹਾਡੀਆਂ ਸਾਰੀਆਂ ਹੀ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ, ਤੇ ਜੇਕਰ ਤੁਸੀਂ Chupehra sahib ਕੱਟਦੇ ਵੀ ਹੋ, ਇਹ ਚਾਰ ਚੀਜ਼ਾਂ ਹਮੇਸ਼ਾ ਕੋਲ ਰੱਖ ਲੈਣਾ ਤੇ ਵੇਖ ਲੈਣਾ, ਇਸ ਦਾ ਫਲ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਧੰਨ ਧੰਨ ਅਮਰ ਸ਼ਹੀਦ baba deep singh ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਕਰਦੀ ਹਾਂ ਸਾਧ ਸੰਗਤ ਜੀ। ਧੰਨ ਧੰਨ baba deep singh ji ਦੀ ਮਹਿਮਾ ਬੜੀ ਨਿਆਰੀ ਹੈ। ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾ ਸ਼ਹੀਦਾਂ ਸਾਹਿਬ ਜਾ ਕੇ Chupehra sahib ਕੱਟਦੇ ਹਨ, ਸੇਵਾ ਸਿਮਰਨ ਕਰਦੇ ਹਨ, ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸਾਧ ਸੰਗਤ ਜੀ ਸ਼ਹੀਦ ਸਿੰਘਾਂ ਦੇ ਅੱਗੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਅਰਦਾਸਾਂ ਜ਼ਰੂਰ ਪੂਰੀਆਂ ਕਰ ਦਿੰਦੇ ਹਨ। Chupehra sahib ਦੇ ਵਿੱਚ ਸਾਧ ਸੰਗਤ ਜੀ ਇੰਨੀ ਤਾਕਤ ਹੈ ਕਿ ਜਿਹੜੀ ਵੀ ਆਪਾਂ ਅਰਦਾਸ ਬੇਨਤੀ ਕਰਕੇ Chupehra sahib ਕੱਟਦੇ ਹਾਂ, ਸਾਧ ਸੰਗਤ ਜੀ ਉਹ ਅਰਦਾਸ ਬੇਨਤੀ ਜ਼ਰੂਰ ਪੂਰੀ ਹੋ ਜਾਂਦੀ ਹੈ। ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸਾਧ ਸੰਗਤ ਜੀ ਕੋਈ ਵੀ ਕੰਮ ਕਰ ਲਈਏ, ਉਹੀ ਕੰਮ ਫਿਰ ਸਿਰੇ ਚੜ੍ਹ ਜਾਂਦਾ ਹੈ। ਜਿਵੇਂ ਪਹਿਲਾਂ ਆਪਣੇ ਘਰ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਿਹੜੇ ਕੰਮ ਨੂੰ ਕਰਨ ਦਾ ਆਪਾਂ ਨੇ ਮਨ ਬਣਾ ਲਿਆ, ਉਹੀ ਕੰਮ ਫਿਰ ਸਿਰੇ ਚੜ੍ਹ ਜਾਵੇਗਾ। ਪਰ ਫਿਰ ਵੀ ਸਾਧ ਸੰਗਤ ਜੀ ਜਿਹੜੇ ਭੈਣ ਭਰਾ ਆਖਦੇ ਹਨ ਕਿ ਅਸੀਂ ਘਰ ਬੈਠ ਕੇ Chupehra sahib ਹੀ ਕੱਟ ਲੈਂਦੇ ਹਾਂ, ਬਹੁਤ ਅਸੀਂ Chupehra sahib ਕੱਟ ਲਏ ਹਨ, ਪਾਠ ਵੀ ਅਸੀਂ ਕਰ ਲਏ ਹਨ, ਅਸੀਂ ਸ਼ਹੀਦ ਸਿੰਘਾਂ ਦੇ ਲਈ ਰਸਦ ਵੀ ਬਹੁਤ ਵਾਰ ਕਰਵਾ ਕੇ ਵੇਖ ਲਈ, ਪਰ ਸਾਨੂੰ ਅੱਜ ਤੱਕ ਅਰਦਾਸ ਸਾਡੀ ਪੂਰੀ ਨਹੀਂ ਹੋਈ। ਤਾਂ ਸਾਧ ਸੰਗਤ ਜੀ, ਕਈ ਤਾਂ ਭੈਣ ਭਰਾ ਦੀ ਜਦੋਂ ਅਰਦਾਸ ਬੇਨਤੀ ਪੂਰੀ ਨਹੀਂ ਹੋ ਜਾਂਦੀ ਤਾਂ ਉਹ ਟੁੱਟ ਜਾਂਦੇ ਹਨ, ਟੁੱਟ ਕੇ ਫਿਰ ਆਪਣੇ ਗੁਰੂ ਤੋਂ ਹੀ ਦੂਰ ਹੋ ਜਾਂਦੇ ਹਨ, ਆਪਣੇ ਗੁਰੂ ਤੋਂ ਭਰੋਸਾ ਤੋੜ ਕੇ ਕਿਸੇ ਹੋਰ ਦੇ ਦਰ ਦੇ ਬਣ ਜਾਂਦੇ ਹਨ। ਪਰ ਸਾਧ ਸੰਗਤ ਜੀ, ਜਿੰਨੀ ਮਰਜ਼ੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਆ ਜਾਣ, ਤੁਸੀਂ ਕਦੇ ਵੀ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ, ਕਿਉਂਕਿ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ ਦੁੱਖ ਤਕਲੀਫ ਤਾਂ ਇੰਨੇ ਜ਼ਿਆਦਾ ਹਨ।
ਜਦੋਂ ਮਨੁੱਖ ਦੀ ਜ਼ਿੰਦਗੀ ਵਿੱਚ ਦੁੱਖ ਤਕਲੀਫ ਵੱਧ ਜਾਂਦੇ ਹਨ ਤੇ ਉਹਨੂੰ ਪਤਾ ਨਹੀਂ ਲੱਗਦਾ ਕਿ ਉਹਦੀ ਜ਼ਿੰਦਗੀ ਵਿੱਚ ਕੀ ਸਹੀ ਹੋ ਰਿਹਾ ਹੈ ਤੇ ਕੀ ਗਲਤ ਹੋ ਰਿਹਾ ਹੈ, ਉਸ ਤੋਂ ਕੀ ਕੀ ਗਲਤੀਆਂ ਹੋ ਰਹੀਆਂ ਹਨ। ਸਾਧ ਸੰਗਤ ਜੀ, ਘਬਰਾਇਆ ਹੋਇਆ ਮਨੁੱਖ ਪਤਾ ਨਹੀਂ ਜਾਣੇ ਅਣਜਾਣੇ ਵਿੱਚ ਕਿੰਨੀਆਂ ਗਲਤੀਆਂ ਕਰ ਬੈਠਦਾ ਹੈ, ਜਿਸ ਬਾਰੇ ਉਹਨੂੰ ਖੁਦ ਵੀ ਪਤਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜੇਕਰ ਤੁਹਾਡੀ ਵੀ chupehra sahib ਕੱਟਣ ਦੇ ਸਮੇਂ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਪਈ, ਤੁਸੀਂ ਕਾਫੀ chupehra sahib ਕੱਟ ਲਏ ਹਨ, ਪਾਠ ਕਰ ਲਏ ਹਨ, ਸੇਵਾ ਸਿਮਰਨ ਕਰ ਲਿਆ ਹੈ, ਘਰ ਵਿੱਚ ਜੋਤ ਵੀ ਜਗਾ ਲਈ ਹੈ, ਪਰ ਫਿਰ ਵੀ ਤੁਹਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਰਹੀ, ਤਾਂ ਸਾਧ ਸੰਗਤ ਜੀ, ਤੁਸੀਂ ਅੱਜ ਤੋਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਤੁਸਾਂ ਨੇ ਕੀ ਕਰਨਾ ਹੈ ਜੀ ਕਿ ਇਸ ਵੀਡੀਓ ਨੂੰ ਪਹਿਲਾਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ। ਇਹ ਵੀਡੀਓ ਵੇਖਣ ਤੋਂ ਬਾਅਦ ਤੁਹਾਡੀ ਹਰ ਇੱਕ ਅਰਦਾਸ ਜ਼ਰੂਰ ਪੂਰੀ ਹੋਵੇਗੀ। ਸਾਧ ਸੰਗਤ ਜੀ, ਤੁਸੀਂ chupehra sahib ਜਦੋਂ ਕੱਟਦੇ ਹੋ ਜਾਂ ਫਿਰ ਤੁਸੀਂ ਗੁਰਬਾਣੀ ਦਾ ਜਾਪ ਕਰਨਾ ਹੈ, ਜਿਹੜੇ ਵੀ ਭੈਣ ਭਰਾ ਦੀ ਅਰਦਾਸ ਪੂਰੀ ਨਹੀਂ ਹੁੰਦੀ ਪਈ, ਉਹਨਾਂ ਨੇ chupehra sahib ਕੱਟਣ ਵੇਲੇ ਜਾਂ ਫਿਰ ਗੁਰਬਾਣੀ ਦਾ ਜਾਪ ਕਰਨ ਸਮੇਂ ਇਹ ਚਾਰ ਚੀਜ਼ਾਂ ਹਮੇਸ਼ਾ ਕੋਲ ਰੱਖਣੀਆਂ ਹਨ। ਜੇਕਰ ਤੁਸੀਂ ਇਹ ਚਾਰ ਚੀਜ਼ਾਂ ਕੋਲ ਰੱਖਦੇ ਹੋ ਤੇ ਰੱਖਣ ਦੇ ਬਾਅਦ ਵਿੱਚ ਸਾਧ ਸੰਗਤ ਜੀ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕੀਤੇ ਗਏ ਸਿਮਰਨ ਦਾ ਫਲ ਮਿਲ ਜਾਵੇਗਾ। ਇਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਉਹ ਕਿਹੜੀਆਂ-ਕਿਹੜੀਆਂ ਚਾਰ ਚੀਜ਼ਾਂ ਹਨ ਸਾਧ ਸੰਗਤ ਜੀ, ਜੋ ਸਾਨੂੰ ਸਿਮਰਨ ਕਰਦੇ ਸਮੇਂ ਜਾਂ chupehra sahib ਕੱਟਦੇ ਸਮੇਂ ਹਮੇਸ਼ਾ ਕੋਲ ਰੱਖਣੀਆਂ ਚਾਹੀਦੀਆਂ ਹਨ। ਦੇਖਣ ਦੇ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਧ ਸੰਗਤ ਜੀ, ਇੱਕ ਗੁਰਸਿੱਖ ਵੀਰ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਦੇ ਚਰਨਾਂ ਦੇ ਵਿੱਚ ਆਪਣਾ ਸ਼ੰਕਾ ਦੂਰ ਕਰਨ ਦੇ ਲਈ ਇਹੀ ਪੁੱਛਿਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡੇ ਦਰਸ਼ਨ ਵੀ ਸਾਰੀਆਂ ਸੰਗਤਾਂ ਕਰ ਰਹੀਆਂ ਹਨ, ਗੁਰਬਾਣੀ ਦਾ ਜਾਪ ਵੀ ਕਰਦੀਆਂ ਹਨ, ਹਰ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੀਆਂ ਹਨ ਤੇ ਤੁਹਾਡੇ ਬੋਲੇ ਬਚਨਾਂ ਤੇ ਵੀ ਚੱਲਦੀਆਂ ਹਨ, ਪਰ ਫਿਰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਇੰਨਾ ਫਰਕ ਕਿਉਂ? ਕਈ ਤਾਂ ਈਰਖਾ ਦੇ ਵੈਰ ਬਿਲਕੁਲ ਵੀ ਨਹੀਂ ਕਰਦੇ। ਕਈਆਂ ਦਾ ਸਾਧ ਸੰਗਤ ਜੀ, ਜਿਵੇਂ ਕਿ ਉਹ ਵੀਰ ਨੇ ਗੁਰਸਿੱਖ ਨੇ ਪੁੱਛਿਆ, ਈਰਖਾ ਤੇ ਵੈਰ ਉਹਨਾਂ ਦਾ ਪਿੱਛਾ ਨਹੀਂ ਛੱਡਦੇ, ਇਸ ਦਾ ਕੋਈ ਹੱਲ ਹੈ? ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਕੀ ਗੱਲ ਹੈ? ਉਹਨਾਂ ਦੇ ਉੱਪਰ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਬਚਨਾਂ ਦਾ ਕੋਈ ਅਸਰ ਹੀ ਨਹੀਂ ਹੋ ਰਿਹਾ, ਗੁਰਬਾਣੀ ਦੇ ਜਾਪ ਕੀਤੇ ਹੋਏ ਦਾ ਅਸਰ ਕਿਉਂ ਨਹੀਂ ਹੁੰਦਾ? ਉਸ ਵਿਅਕਤੀ ਨੇ ਪੁੱਛਿਆ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਇਸ ਦਾ ਕਾਰਨ ਕੀ ਹੋ ਸਕਦਾ ਹੈ? ਉਹ ਜਿਹੜਾ ਗੁਰਸਿੱਖ ਵੀਰ ਸੀ, ਉਸਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਹਾ ਤੇ ਉਹਨਾਂ ਨੇ ਬਚਨ ਕੀਤੇ, ਗੁਰਸਿੱਖਾ, ਇਹ ਜੋ ਗੜਵਾ ਪਿਆ ਹੋਇਆ ਹੈ ਨਾ, ਇਸ ਨੂੰ ਤੂੰ ਫੜ, ਇਸ ਨੂੰ ਪਾਣੀ ਦੇ ਨਾਲ ਭਰ ਲੈ। ਇਹ ਸੁਣ ਕੇ ਸਾਧ ਸੰਗਤ ਜੀ, ਉਹ ਗੁਰਸਿੱਖ ਵੀਰ ਜਿਹੜਾ ਸੀ, ਉਸਨੇ ਗੜਵਾ ਚੁੱਕਿਆ ਤੇ ਪਾਣੀ ਭਰ ਕੇ ਲੈ ਆਇਆ। ਪਾਣੀ ਭਰ ਕੇ ਲਿਆਉਣ ਤੋਂ ਬਾਅਦ ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਨੇ ਆਪਣਾ ਅਗਲਾ ਹੁਕਮ ਕੀਤਾ ਕਿ ਹੁਣ ਤੂੰ ਇੱਕ ਪੱਥਰ ਦੀ ਗੀਟੀ ਲੈ ਤੇ ਇੱਕ ਮਿੱਟੀ ਦੀ ਢੇਰੀ ਲੈ ਲਾ, ਭਾਵ ਕਿ ਮਿੱਟੀ ਦੀ ਢੀਮ ਲੈ ਲੈ। ਉਸ ਤਰ੍ਹਾਂ ਸਾਧ ਸੰਗਤ ਜੀ ਉਸ ਗੁਰਸਿੱਖ ਵੀਰ ਨੇ ਕੀਤਾ। ਇੱਕ ਪੱਥਰ ਦੀ ਗੀਟੀ ਲਈ ਤੇ ਇੱਕ ਮਿੱਟੀ ਦੀ ਢੇਮ ਲੈ ਲਈ। ਦੋਵੇਂ ਲਿਆ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਰੱਖ ਦਿੱਤੀਆਂ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪ੍ਰਸ਼ਾਦ ਦੇ ਵਿੱਚੋਂ, ਪਤਾਸਿਆਂ ਦੇ ਵਿੱਚੋਂ ਇੱਕ ਪਤਾਸਾ ਵੀ ਉਸ ਗੁਰਸਿੱਖ ਵੀਰ ਨੂੰ ਫੜਾ ਦਿੱਤਾ ਤੇ ਦੇ ਕੇ ਕਿਹਾ, ਇਹ ਪਤਾਸਾ ਤੇ ਜੋ ਤੂੰ ਦੋ ਗੀਟੀਆਂ ਲੈ ਕੇ ਆਇਆ ਹੈ, ਮਿੱਟੀ ਦੀ ਤੇ ਪੱਥਰ ਦੀ, ਇਹਨਾਂ ਤਿੰਨਾਂ ਚੀਜ਼ਾਂ ਨੂੰ ਤੂੰ ਗੜਵੇ ਦੇ ਵਿੱਚ ਪਾ ਦੇ। ਇਹ ਸੁਣ ਕੇ ਸਾਧ ਸੰਗਤ ਜੀ, ਉਹ ਗੁਰਸਿੱਖ ਵੀਰ ਨੇ ਇਹ ਤਿੰਨੇ ਹੀ ਚੀਜ਼ਾਂ ਗੜਵੇ ਵਾਲੇ ਪਾਣੀ ਦੇ ਵਿੱਚ ਪਾ ਦਿੱਤੀਆਂ। ਉਸ ਤੋਂ ਬਾਅਦ ਥੋੜ੍ਹਾ ਜਿਹਾ ਸਮਾਂ ਸਿਮਰਨ ਭਗਤੀ ਕੀਤਾ। ਸਿਮਰਨ ਕਰਨ ਤੋਂ ਬਾਅਦ ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਥੋੜ੍ਹਾ ਹੀ ਸਮਾਂ ਜਦੋਂ ਸਿਮਰਨ ਕਰ ਲਿਆ ਤੇ ਗੁਰਸਿੱਖ ਨੂੰ ਕਿਹਾ, ਸਾਧ ਸੰਗਤ ਜੀ, ਉਸ ਨੂੰ ਕਿਹਾ ਕਿ ਹੁਣ ਤੁਸੀਂ ਇਸ ਪਾਣੀ ਦੇ ਵਿੱਚੋਂ ਜੋ ਤਿੰਨ ਚੀਜ਼ਾਂ ਮਿਲਾਈਆਂ ਹਨ ਉਹਨਾਂ ਨੂੰ ਕੱਢ ਲਓ। ਜਦੋਂ ਉਹ ਕੱਢਣ ਲੱਗਿਆ ਤੇ ਸਾਧ ਸੰਗਤ ਜੀ, ਜੋ ਪਤਾਸਾ ਸੀ ਉਹ ਤਾਂ ਜਲ ਬਣ ਗਿਆ ਸੀ, ਜੋ ਮਿੱਟੀ ਦੀ ਗੀਟੀ ਸੀ ਉਹ ਤਾਂ ਗਾਰ ਬਣ ਚੁੱਕੀ ਸੀ ਤੇ ਜਿਹੜੀ ਪੱਥਰ ਦੀ ਗੀਟੀ ਸੀ ਉਹ ਉਵੇਂ ਹੀ ਪਈ ਰਹੀ, ਉਹ ਬਾਹਰ ਨਿਕਲ ਆਈ। ਇਹ ਵੇਖ ਕੇ ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਵੇਖ ਗੁਰਸਿੱਖਾ, ਜਿਹੜੇ ਸਿੱਖ ਸੱਚੇ ਮਨ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਭਰੋਸਾ ਰੱਖ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਤੇ ਤੂੰ ਵੀ ਉਸੇ ਤਰ੍ਹਾਂ ਸਿਮਰਨ ਭਗਤੀ ਕਰਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਪਰਮੇਸ਼ਰ ਦੇ ਗੁਰੂ ਨੂੰ ਰੂਪ ਮੰਨ ਕੇ ਆਪਣੀ ਮਿਹਨਤ ਦੀ ਕਮਾਈ ਕਰ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਿਵੇਂ ਪਤਾਸਾ ਪਾਣੀ ਦੇ ਵਿੱਚ ਪੈਣ ਨਾਲ ਗੁਰੂ ਰੂਪ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜਿਵੇਂ ਪ੍ਰਤੱਖ ਰੂਪ ਦੇ ਵਿੱਚ ਜੁੜ ਗਿਆ ਹੈ, ਇਸੇ ਤਰ੍ਹਾਂ ਤੁਸੀਂ ਗੁਰਬਾਣੀ ਦਾ ਜਿਹੜਾ ਜਾਪ ਕਰਨਾ ਹੈ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਪ੍ਰਤੱਖ ਰੂਪ ਦੇ ਵਿੱਚ ਜੁੜ ਜਾਣਾ ਹੈ, ਜਿਵੇਂ ਪਾਣੀ ਤੇ ਪਤਾਸਾ। ਸਾਧ ਸੰਗਤ ਜੀ, ਗੁਰੂ ਜੀ ਨੇ ਦੱਸਿਆ ਕਿ ਇਹ ਇੱਕ ਹੋ ਚੁੱਕੇ ਹਨ। ਇਸ ਤਰ੍ਹਾਂ ਤੁਸੀਂ ਗੁਰਬਾਣੀ ਦਾ ਜਾਪ ਕਰਕੇ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਮਿਲ ਜਾਣਾ ਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਉਦੋਂ ਤੁਹਾਡੀ ਕਾਮਨਾ ਤੇ ਇੱਛਾ ਧਾਰ ਕੇ ਹੀ ਆਪਣੇ ਮਨ ਵਿੱਚ ਗੁਰੂ ਪ੍ਰਤੀ ਭਰੋਸਾ ਰੱਖ ਕੇ ਹੀ ਅਰਦਾਸ ਕਰਨੀ ਹੈ।
ਸਾਧ ਸੰਗਤ ਜੀ, ਫਿਰ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਪਾਠ ਕਰਿਆ ਕਰੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਈਰਖਾ ਤੇ ਭੇਦ ਭਾਵ ਹੁੰਦਾ ਹੈ, ਉਹ ਪੱਥਰ ਦੀ ਤਰ੍ਹਾਂ ਇੱਕ ਪਾਸੇ ਹੀ ਰਹਿ ਜਾਂਦਾ ਹੈ। ਉਹਦਾ ਇੱਕ ਵੱਖਰਾ ਹੀ ਭੇਦ ਬਣਿਆ ਹੁੰਦਾ ਹੈ। ਉਹ ਗੁਰੂ ਦੇ ਨਾਲ ਕਦੇ ਜੁੜ ਨਹੀਂ ਸਕਦਾ, ਕਿਉਂਕਿ ਉਹਦਾ ਜਿਹੜਾ ਮਨ ਹੈ ਈਰਖਾ ਨਾਲ ਭਰ ਚੁੱਕਾ ਹੁੰਦਾ ਹੈ। ਜਿਹੜੇ ਭੈਣ ਭਰਾ ਸਾਧ ਸੰਗਤ ਜੀ ਆਖਦੇ ਹਨ ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਚੁਪਹਿਰੇ ਕੱਟਦੇ ਹਾਂ, ਪਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਤਾਂ ਸਾਧ ਸੰਗਤ ਜੀ ਉਹ ਇੱਕ ਵਾਰ ਆਪਣੇ ਅੰਦਰ ਜ਼ਰੂਰ ਝਾਤੀ ਮਾਰਨ, ਉਹਨਾਂ ਦੇ ਮਨ ਵਿੱਚ ਕਿਸੇ ਪ੍ਰਤੀ ਕੋਈ ਈਰਖਾ ਭੇਦ ਭਾਵ ਤਾਂ ਨਹੀਂ। ਜੇਕਰ ਇਸ ਤਰ੍ਹਾਂ ਦੀ ਭਾਵਨਾ ਹੈ ਤਾਂ ਮਨ ਵਿੱਚ ਜੇ ਹੈਗੀ ਵੀ ਹੈ, ਉਸ ਨੂੰ ਅਜੇ ਮਨ ਵਿੱਚੋਂ ਕੱਢ ਦਿਓ ਤੇ ਮਨ ਵਿੱਚ ਤੁਸੀਂ ਜੇਕਰ ਆਪਣੇ ਗੁਰੂ ਦਾ ਨਾਮ ਵਸਾਓਗੇ ਤਾਂ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੋ ਜਾਵੇਗੀ। ਜਿਵੇਂ ਪਤਾਸਾ ਜਲ ਰੂਪ ਬਣ ਚੁੱਕਾ ਹੈ, ਮਿੱਟੀ ਦੇ ਗਾਰੇ ਦੀ ਢੀਮ ਜਿਹੜੀ ਸੀ ਉਹ ਗਾਰਾ ਬਣ ਚੁੱਕੀ ਸੀ। ਆਪਣੀ ਅੜੀ ਤੇ ਜੇਕਰ ਰਹੋਗੇ ਤਾਂ ਉਸ ਪੱਥਰ ਦੇ ਵਾਂਗ ਰਹਿ ਜਾਓਗੇ। ਸਾਧ ਸੰਗਤ ਜੀ, ਗੁਰੂ ਜੀ ਨੇ ਦੱਸਿਆ ਕਿ ਪਰਮਾਤਮਾ ਨਾਲ ਜੁੜਨ ਦੇ ਲਈ ਮਨ ਵਿੱਚੋਂ ਈਰਖਾ ਤੇ ਭੇਦ ਭਾਵ ਨੂੰ ਦੂਰ ਕਰਨਾ ਪਵੇਗਾ। ਇਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਮੁੜ ਜਨਮ ਪ੍ਰਾਪਤ ਕਰਨਾ ਪੈਣਾ ਹੈ, ਦੁਬਾਰਾ ਜਨਮ ਲੈਣਾ ਪਵੇਗਾ। ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਤੀਸਰੇ ਤਰ੍ਹਾਂ ਦੇ ਇਹ ਲੋਕ ਹੁੰਦੇ ਹਨ ਜਿਹੜੇ ਸਭ ਕੁਝ ਲੋਕ ਵਿਖਾਵੇ ਲਈ ਕਰਦੇ ਹਨ। ਜਿਹੜੇ ਲੋਕ ਵਿਖਾਵੇ ਲਈ ਸੇਵਾ ਸਿਮਰਨ ਕਰਦੇ ਹਨ, ਪੁੰਨ ਦਾਨ ਦਾ ਕੰਮ ਕਰਦੇ ਹਨ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਦੇ ਹਨ ਤੇ ਨਾਲ ਹੀ ਕਹਿ ਦਿੰਦੇ ਹਨ ਅੱਜ ਮੈਂ ਗੁਰਦੁਆਰਾ ਸਾਹਿਬ ਸੇਵਾ ਕਰਕੇ ਆਇਆ ਹਾਂ, ਮੈਂ ਪਾਠ ਕਰਕੇ ਆਇਆ ਹਾਂ। ਤਾਂ ਇਸ ਤਰ੍ਹਾਂ ਪਾਠ ਕੀਤੇ ਦਾ ਕੋਈ ਵੀ ਫਾਇਦਾ ਸਾਨੂੰ ਪ੍ਰਾਪਤ ਨਹੀਂ ਹੋਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਸਾਡੇ ਮਨ ਵਿੱਚ ਈਰਖਾ ਆ ਜਾਵੇਗੀ, ਸਾਡੇ ਮਨ ਵਿੱਚ ਲੋਭ ਹੰਕਾਰ ਆ ਜਾਵੇਗਾ। ਸੋ ਗੁਰੂ ਦੇ ਬਚਨਾਂ ਦੇ ਅਨੁਸਾਰ ਉੱਦਾਂ ਦਾ ਹੀ ਜੀਵਨ ਬਤੀਤ ਕਰਨਾ ਹੈ ਜਿਵੇਂ ਗੁਰੂ ਚਾਹੁੰਦੇ ਹਨ। ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਉਹਨਾਂ ਦੇ ਜੋ ਗੁਰਸਿੱਖ ਹਨ, ਉਹਨਾਂ ਨੇ ਪੁੱਛਿਆ ਕਿ ਪਤਾਸਾ ਤਾਂ ਪਾਣੀ ਵਿੱਚ ਘੁਲ ਕੇ ਜਲ ਬਣ ਗਿਆ, ਮਿੱਟੀ ਦੀ ਢੇਰੀ ਵਰਗੇ ਲੋਕ ਹੁੰਦੇ ਹਨ, ਇੱਕ ਜੋ ਗਾਰੇ ਦੀ ਤਰ੍ਹਾਂ ਹੁੰਦੇ ਹਨ ਤੇ ਇੱਕ ਜਿਹੜੇ ਹਨ ਪੱਥਰ ਦੀ ਤਰ੍ਹਾਂ ਹੁੰਦੇ ਹਨ, ਤੇ ਜਿਹੜੇ ਲੋਕ ਪੱਥਰ ਦੀ ਤਰ੍ਹਾਂ ਦੇ ਹੁੰਦੇ ਹਨ ਉਹ ਉਵੇਂ ਹੀ ਰਹਿ ਜਾਂਦੇ ਹਨ। ਸੋ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਕਿ ਗੁਰਬਾਣੀ ਦਾ ਜਾਪ ਕਰਦੇ ਸਮੇਂ ਜਾਂ chupehra sahib ਕੱਟਣ ਦੇ ਸਮੇਂ ਜੇਕਰ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ ਤਾਂ ਵੇਖੋ ਜਿੱਥੇ ਆਪਾਂ ਬੈਠ ਕੇ ਸਿਮਰਨ ਕਰਦੇ ਹਾਂ, ਮੰਨ ਲਓ ਕਿ ਕਿਸੇ ਕੋਲ ਫੈਮਿਲੀ ਮੈਂਬਰ ਦੇ ਕੋਲ ਜਾਂ ਕਿਸੇ ਰਿਲੇਟਿਵ ਦੀ ਕਾਲ ਆ ਜਾਂਦੀ ਹੈ, ਤਾਂ ਆਪਾਂ ਬਾਅਦ ਦੇ ਵਿੱਚ ਉਸ ਨੂੰ ਕਹਿ ਦਿੰਦੇ ਹਾਂ ਕਿ ਅਸੀਂ ਪਾਠ ਕਰਦੇ ਪਏ ਸੀ, ਤੇ ਫਿਰ ਜਿਹੜਾ ਸਾਡਾ ਕੀਤਾ ਹੋਇਆ ਪਾਠ ਹੈ ਅਗਲੇ ਦੇ ਮਨ ਵਿੱਚ ਚਲਿਆ ਜਾਂਦਾ ਹੈ।
ਅਸੀਂ ਮਨ ਵਿੱਚ ਹਉਮੈ ਨੂੰ ਲੈ ਕੇ, ਹੰਕਾਰ ਨੂੰ ਲੈ ਕੇ ਅਗਲੇ ਨੂੰ ਦੱਸਦੇ ਹਾਂ ਕਿ ਤੁਹਾਡਾ ਫੋਨ ਮੈਂ ਤਾਂ ਨਹੀਂ ਸੀ ਚੁੱਕਿਆ, ਮੈਂ ਪਾਠ ਕਰ ਰਿਹਾ ਸੀ। ਇਸ ਕਰਕੇ ਜਦੋਂ ਤੁਸੀਂ ਭਜਨ ਬੰਦਗੀ ਕਰਨ ਦੇ ਲਈ ਬੈਠੋ ਤਾਂ ਆਪਣਾ ਸੈੱਲ ਫੋਨ ਬੰਦ ਕਰਕੇ ਹੀ ਰੱਖੋ ਤੇ ਨਾ ਹੀ ਕਦੇ ਕਿਸੇ ਨੂੰ ਦੱਸੋ ਕਿ ਮੈਂ ਪਾਠ ਕਰ ਰਿਹਾ ਸੀ ਜਾਂ ਕਰ ਰਹੀ ਸੀ। ਇਸ ਦਾ ਫਿਰ ਤੁਹਾਨੂੰ ਕਦੇ ਵੀ ਫਲ ਪ੍ਰਾਪਤ ਨਹੀਂ ਹੋਵੇਗਾ। ਇੱਕ ਚੀਜ਼ ਹੋਰ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਪਾਠ ਕਰਨ ਦੇ ਲਈ ਜਾਂ chupehra sahib ਕੱਟਣ ਦੇ ਲਈ ਬੈਠਦੇ ਹੋ, ਤੁਸੀਂ ਆਪਣੇ ਕੋਲ ਇੱਕ ਸਾਫ਼ ਗਲਾਸ ਦੇ ਵਿੱਚ ਜਲ ਭਰ ਲੈਣਾ ਹੈ ਤੇ ਜਦੋਂ ਤੁਹਾਡਾ chupehra sahib ਦੀ ਅਰਦਾਸ ਹੋ ਜਾਵੇਗੀ ਤਾਂ ਉਹ ਜਿਹੜਾ ਪਾਣੀ ਹੋਵੇਗਾ ਉਹ ਜਲ ਅੰਮ੍ਰਿਤ ਰੂਪੀ ਬਣ ਜਾਵੇਗਾ। ਉਸ ਨੂੰ ਤੁਸੀਂ ਆਪਣੇ ਘਰ ਦੇ ਸਾਰੇ ਹੀ ਰੋਟੀ ਪਾਣੀ ਵਾਲੇ ਕਾਰਜਾਂ ਦੇ ਵਿੱਚ ਲਗਾ ਲੈਣਾ ਹੈ, ਬੱਚਿਆਂ ਨੂੰ ਪੀਣ ਲਈ ਦੇਣਾ ਹੈ, ਕਿਉਂਕਿ ਉਹ ਅੰਮ੍ਰਿਤ ਬਣ ਚੁੱਕਾ ਹੋਵੇਗਾ। ਤੇ ਇੱਕ ਗੱਲ ਹੋਰ ਸਾਧ ਸੰਗਤ ਜੀ ਕਿ ਜਿੰਨਾ ਵੀ ਆਪਾਂ ਗੁਪਤ ਵਿਧੀ ਦੇ ਨਾਲ ਪਾਠ ਕਰਾਂਗੇ, ਦਾਨ ਪੁੰਨ ਕਰਾਂਗੇ, ਸਿਮਰਨ ਸੇਵਾ ਕਰਾਂਗੇ, ਆਪਾਂ ਨੂੰ ਵਧੇਰੇ ਫਲ ਮਿਲ ਜਾਵੇਗਾ। ਜਦੋਂ ਆਪਾਂ ਦਾਨ ਪੁੰਨ ਵੀ ਕਰਦੇ ਹਾਂ ਤਾਂ ਦੁਨੀਆ ਨੂੰ ਦੱਸਦੇ ਫਿਰਦੇ ਹਾਂ, ਇਹ ਚੀਜ਼ ਮੈਂ ਉਸ ਨੂੰ ਲੈ ਕੇ ਦਿੱਤੀ ਹੈ, ਇਹ ਮੈਂ ਕਿਸੇ ਗਰੀਬ ਦੀ ਹੈਲਪ ਕੀਤੀ ਹੈ। ਸੋ ਇਸ ਲਈ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਹੈ। ਤੇ ਜਦੋਂ ਵੀ ਤੁਸੀਂ ਪਾਠ ਕਰਨ ਦੇ ਲਈ ਬੈਠਣਾ ਹੈ ਤਾਂ ਆਪਣੇ ਕੋਲ ਛੋਟਾ ਜਿਹਾ ਕੱਪੜਾ ਮਲਮਲ ਦਾ ਰੱਖਣਾ ਹੈ। ਉਸ ਦੇ ਨਾਲ ਤੁਸੀਂ ਗੁਟਕਾ ਸਾਹਿਬ ਤੋਂ ਜੇਕਰ ਪਾਠ ਕਰਦੇ ਹੋ ਜਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਦੇ ਹੋ ਤਾਂ ਉਹਨਾਂ ਦੇ ਤੁਸੀਂ ਹਰ ਅੰਗ ਨੂੰ ਸਾਫ਼ ਕਰਨਾ ਹੈ। ਉਸ ਕੱਪੜੇ ਨੂੰ ਹਰ ਰੋਜ਼ ਸਾਫ਼ ਕਰਕੇ ਹੀ ਘਰ ਦੇ ਵਿੱਚ ਰੱਖਣਾ ਹੈ। chupehra sahib ਕੱਟਣ ਦੀ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਗੁਰਬਾਣੀ ਦਾ ਜਾਪ ਕਰਦੇ ਸਮੇਂ ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤੁਸੀਂ ਜਿਹੜੀ ਵੀ ਅਰਦਾਸ ਬੇਨਤੀ ਕਰੋਗੇ ਉਹੀ ਤੁਹਾਡੀ ਪ੍ਰਵਾਨ ਹੋ ਜਾਵੇਗੀ। ਜੇਕਰ chupehra sahib ਕੱਟਦੇ ਸਮੇਂ ਤੁਸੀਂ ਕੋਲ ਧੂਫ ਬੱਤੀ ਜਗਾਉਣਾ ਚਾਹੁੰਦੇ ਹੋ ਤਾਂ ਜਗਾ ਸਕਦੇ ਹੋ। ਜੇਕਰ ਜੋਤ ਜਗਾਉਣਾ ਚਾਹੁੰਦੇ ਹੋ ਤਾਂ ਉਹ ਤੁਹਾਡੇ ਲਈ ਬਹੁਤ ਵਧੀਆ ਸਾਬਿਤ ਹੋ ਜਾਵੇਗੀ। ਜਦੋਂ ਵੀ ਤੁਸੀਂ ਪਾਠ ਸ਼ੁਰੂ ਕਰਨਾ ਹੋਵੇ, ਜੇਕਰ ਤੁਸੀਂ ਸਹਿਜ ਪਾਠ ਕਰਨ ਦੇ ਵੀ ਸ਼ੌਕੀਨ ਹੋ, ਭਾਵ ਕਿ ਤੁਹਾਨੂੰ ਸਹਿਜ ਪਾਠ ਕਰਨ ਦੇ ਵਿੱਚ ਬਹੁਤ ਹੀ ਆਨੰਦ ਮਿਲਦਾ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਦੇਗ ਤਿਆਰ ਕਰਕੇ ਅਰਦਾਸ ਬੇਨਤੀ ਕਰਕੇ ਹੀ ਸ਼ੁਰੂ ਕਰਨਾ ਹੈ ਤੇ ਫਿਰ ਪੂਰੀ ਹੀ ਗੁਰਮਰਿਆਦਾ ਦੇ ਅਨੁਸਾਰ ਪਾਠ ਕਰਿਆ ਕਰੋ। ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਕਰਕੇ ਸਾਨੂੰ ਫਿਰ ਕਦੇ ਵੀ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿਹੜੀ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਾਂਗੇ ਉਹੀ ਜ਼ਰੂਰ ਪੂਰੀ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਨੂੰ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜਿਆ ਕਰੋ, ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਆਪ ਵੀ ਜੁੜ ਜਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਗੁਰਬਾਣੀ ਦੇ ਨਾਲ ਜੁੜੇ ਰਹਿਣ, ਗੁਰਸਿੱਖੀ ਜੀਵਨ ਬਤੀਤ ਕਰਨ, ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।